ਪੰਜਾਬ ਦੇ ਕਿਸਾਨਾਂ ਨੂੰ ਰੱਜ ਕੇ ਬਦਨਾਮ ਕੀਤਾ ਜਾਂਦਾ। ਕਦੇ ਕੋਈ ਕਹਿ ਦਿੰਦਾ ਬੁੱਧੀਜੀਵੀ ਉੱਠ ਕੇ ਕਿ ਤੁਸੀਂ ਪਾਣੀ ਨਹੀਂ ਛੱਡਣਾ ਕਿਸਾਨੋ, ਤੁਸੀਂ ਪਾਣੀ ਬਰਬਾਦ ਕਰ ਦਿਓਗੇ, ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਪੀਣ ਜੋਗਾ ਪਾਣੀ ਨਹੀਂ ਛੱਡੋਗੇ। ਇਹ ਵੀ ਸਾਡੇ ਸਿਰ ਮੜ੍ਹਿਆ ਜਾ ਰਿਹਾ ਹੈ। 1% ਵਾਲੇ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ, 51% ਵਾਲੇ ਨੂੰ ਬਰੀ ਕੀਤਾ ਜਾ ਰਿਹਾ ਹੈ, ਇੱਕ ਵੱਖਰਾ ਵਿਸ਼ਾ ਹੈ। ਲੇਕਿਨ ਇਹ ਕਿਹਾ ਜਾ ਰਿਹਾ ਵੀ ਕਿਸਾਨ ਨੇ ਪੋਲੂਸ਼ਨ ਕੀਤਾ, ਇਹ ਵੀ ਕਿਸਾਨ ਦੇ ਸਿਰ ਮੜ੍ਹਿਆ ਜਾ ਰਿਹਾ ਹੈ। ਔਰ ਇੱਕ ਗੱਲ ਹੋਰ, ਇਹ ਵੀ ਕਹਿਣ ਵਾਲੇ ਕਹਿ ਰਹੇ ਨੇ ਕਿ ਕਿਸਾਨ ਹੋਰ ਕੀ ਭਾਲਦੇ ਨੇ, ਬਿਜਲੀ ਮੁਫਤ ਦਿੱਤੀ ਜਾ ਰਹੀ ਹੈ। ਉਹ ਭਾਈ, ਜੇਕਰ ਐਮਐਸਪੀ ਗਰੰਟੀ ਕਾਨੂੰਨ ਬਣ ਜੇ ਤਾਂ ਅਸੀਂ ਝੋਨੇ ਤੋਂ ਜਾਨ ਛੁਡਾ ਲਈਏ। ਅਸੀਂ ਫਿਰ ਉਹ ਫਸਲਾਂ ਬੀਜੀਏ ਜਿਹੜੀਆਂ ਝੋਨੇ ਤੋਂ ਛੱਡ ਕੇ ਹੋਰ ਫਸਲਾਂ ਲਾਹੇਵੰਦ ਭਾਅ ਦੇਣ। ਜੇ ਐਮਐਸਪੀ ਗਰੰਟੀ ਕਾਨੂੰਨ ਬਣ ਜੇ, ਜੇ ਦਾਲਾਂ ਦੇ ਉੱਤੇ ਐਮਐਸਪੀ ਗਰੰਟੀ ਕਾਨੂੰਨ ਬਣ ਜੇ, ਸਾਡੀਆਂ ਦਾਲਾਂ ਪੂਰੇ ਰੇਟ ਤੇ ਵਿਕਣ, ਸਾਡੀਆਂ ਤੇਲ ਬੀਜ ਫਸਲਾਂ ਪੂਰੇ ਰੇਟ ਤੇ ਵਿਕਣ, ਸੂਰਜਮੁਖੀ ਦਾ ਪੂਰਾ ਰੇਟ ਹੋਵੇ ਤੇ ਪੂਰੇ ਰੇਟ ਤੇ ਵਿਕਣ ਦੀ ਗਰੰਟੀ ਹੋਵੇ, ਸਰੋਂ ਦਾ ਪੂਰਾ ਰੇਟ ਹੋਵੇ ਤੇ ਪੂਰੇ ਰੇਟ ਤੇ ਵਿਕਣ ਦੀ ਗਰੰਟੀ ਹੋਵੇ, ਮੂੰਗਫਲੀ ਦਾ ਪੂਰਾ ਰੇਟ ਹੋਵੇ ਤੇ ਪੂਰੇ ਰੇਟ ਦੇ ਉੱਤੇ ਵਿਕਣ ਦੀ ਗਰੰਟੀ ਹੋਏ, ਤਾਂ ਕੀ ਅਸੀਂ ਜਿਹੜਾ ਬਾਹਰਲੇ ਮੁਲਕਾਂ ਤੋਂ ਪਾਮ ਆਇਲ ਮੰਗਵਾਇਆ ਜਾਂਦਾ ਹੈ, ਕੀ ਪੰਜਾਬ ਦੇ ਕਿਸਾਨ ਇਹ ਗੁੰਜਾਇਸ਼ ਛੱਡਣਗੇ? ਕੱਢ ਕੇ ਅੱਜ ਸੈਲਫ ਡਿਪੈਂਡੈਂਟ ਕਰਤਾ, ਅਨਾਜ ਦੇ ਬਹੁਤਾਤ ਕਰਤੀ, ਤਾਂ ਫਿਰ ਤੇਲ ਦੀ ਵੀ ਬਹੁਤਾਤ ਕਰਨਗੇ। ਖਾਣ ਵਾਲੇ ਤੇਲ ਬਾਹਰ ਤੋਂ ਪਾਮ ਆਇਲ, ਜਿਹਨੂੰ ਜ਼ਹਿਰੀਲਾ ਕਿਹਾ ਜਾ ਰਿਹਾ ਹੈ, ਜਿਹੜਾ ਕੈਂਸਰ ਦੇ ਕਾਰਨ ਬਣਦਾ ਹੈ, ਉਹਨੂੰ ਬਾਹਰ ਤੋਂ ਮੰਗਵਾਉਣ ਦੀ ਲੋੜ ਨਹੀਂ ਪਏਗੀ। ਅਗਲੀ ਗੱਲ ਕਿ ਦੋਸਤੋ, ਜੇਕਰ ਦੂਜੇ ਪਾਸੇ ਦਾਲਾਂ ਦੇ ਉੱਤੇ ਸਾਨੂੰ ਐਮਐਸਪੀ ਮਿਲਦੀ ਹੈ ਔਰ ਉਹਦੀ ਗਰੰਟੀ ਹੋ ਜਾਂਦੀ ਹੈ, ਤਾਂ ਫਿਰ ਅਸੀਂ ਕਿਉਂ ਝੋਨਾ ਲਾਵਾਂਗੇ ਜੀ? ਅਸੀਂ ਮੂੰਗੀ ਕਿਉਂ ਨਹੀਂ ਬੀਜਾਂਗੇ? ਅਸੀਂ ਛੋਲੇ ਕਿਉਂ ਨਹੀਂ ਬੀਜਾਂਗੇ ਕਣਕ ਦੀ ਰੁੱਤ 'ਚ? ਅਸੀਂ ਹੋਰ ਫਸਲਾਂ, ਦਾਲਾਂ ਕਿਉਂ ਨਹੀਂ ਬੀਜਾਂਗੇ? ਅਸੀਂ ਉਹ ਦਾਲਾਂ ਬੀਜਾਂਗੇ। ਤੇ ਜਦੋਂ ਉਹ ਦਾਲਾਂ ਦੀ ਬਹੁਤ ਬੰਸਰੀ, ਨਾ ਅਸੀਂ ਝੋਨਾ ਬੀਜਾਂਗੇ ਤੇ ਨਾ ਸਾਨੂੰ ਧਰਤੀ ਹੇਠੋਂ ਪਾਣੀ ਖਿੱਚਣਾ ਪਏਗਾ, ਨਾ ਝੋਨਾ ਹੋਏਗਾ ਤੇ ਨਾ ਪਰਾਲੀ ਹੋਏਗੀ, ਤੇ ਜੇ ਪਰਾਲੀ ਨਾ ਹੋਈ ਤਾਂ ਸਾਨੂੰ ਅੱਗ ਲਾਉਣ ਦੀ ਲੋੜ ਨਹੀਂ ਪਏਗੀ। ਅਗਲੀ ਗੱਲ ਹੈ, ਜੇ ਅਸੀਂ ਝੋਨਾ ਲਾਉਣਾ ਹੀ ਨਹੀਂ ਤਾਂ ਸਾਨੂੰ ਟਿਊਬਵੈੱਲ ਚਲਾਉਣ ਦੀ ਕਿ ਪੰਜਾਬ ਇਹਨਾਂ ਚੱਕਰਾਂ ਦੇ ਵਿੱਚੋਂ ਨਿਕਲੇ ਤਾਂ ਕਿ ਪੰਜਾਬ ਬਚ ਸਕੇ। ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਦੇਖੋ, ਇਹਦੇ ਦੇਸ਼ ਨੂੰ ਕੀ ਲਾਭ ਹੋਣਗੇ? ਇਕੱਲੇ ਪੰਜਾਬ ਨੂੰ ਤਾਂ ਮੈਂ ਪੰਜਾਬ ਦੀ ਗੱਲ ਕੀਤੀ ਹੈ, ਪੂਰੇ ਦੇਸ਼ ਨੂੰ ਕੀ ਲਾਭ ਹੋਏਗਾ ਇਹਦਾ? ਅਗਰ ਐਮਐਸਪੀ ਗਰੰਟੀ ਕਾਨੂੰਨ ਬਣ ਜਾਂਦਾ ਹੈ ਔਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਜਾਂਦੀ, ਉਹਦੇ ਮੁਤਾਬਕ ਜ਼ਰੂਰੀ ਵਸਤਾਂ ਦੀਆਂ ਲੋੜਾਂ ਹੈ, ਉਹ ਲੋੜਾਂ ਪੂਰੀਆਂ ਕਰਨ ਲਈ ਕਿਸਾਨ ਬਾਜ਼ਾਰ ਚੋਂ ਸਮਾਨ ਖਰੀਦੇਗਾ। ਜਿਹੜੇ ਪੈਸੇ ਵਧਣਗੇ, ਕਿਸਾਨ ਨੇ ਕੋਈ ਬੈਂਕਾਂ 'ਚ ਤਾਂ ਜਮ੍ਹਾਂ ਕਰਾਉਣੇ ਨਾ, ਨਹੀਂ ਚੁੱਕ ਰਹੀ ਹੈ। ਕਿਸਾਨ ਆਪਦੀਆਂ ਉਹ ਲੋੜਾਂ ਪੂਰੀਆਂ ਕਰੇਗਾ ਜਿਹੜੀਆਂ ਆਪਦੇ ਬੱਚੇ ਦੀਆਂ ਲੋੜਾਂ ਨਹੀਂ ਪੂਰੀਆਂ ਕਰ ਸਕਿਆ, ਆਪਣੀ ਵਾਈਫ ਦੀਆਂ ਲੋੜਾਂ ਨਹੀਂ ਪੂਰੀਆਂ ਕਰ ਸਕਿਆ, ਆਪਣੀ ਬੇਟੀ ਦੀਆਂ ਲੋੜਾਂ ਨਹੀਂ ਪੂਰੀਆਂ ਕਰ ਸਕਦਾ, ਆਪਦੇ ਬਜ਼ੁਰਗ ਬਾਪ, ਆਪਣੀ ਬਜ਼ੁਰਗ ਮਾਂ ਦੀਆਂ ਲੋੜਾਂ ਨਹੀਂ ਪੂਰੀਆਂ ਕਰ ਸਕਿਆ, ਉਹ ਲੋੜਾਂ ਪੂਰੀਆਂ ਬਾਜ਼ਾਰ ਚੋਂ ਸਮਾਨ ਖਰੀਦੇਗਾ।
ਜਦੋਂ ਦੇਸ਼ ਦਾ ਕਿਸਾਨ ਬਾਜ਼ਾਰ ਦੇ ਵਿੱਚੋਂ ਆਉਣਗੇ ਤੇ ਜਦੋਂ ਉਹਨਾਂ ਦੀ ਜੇਬ 'ਚ ਚਾਰ ਪੈਸੇ ਆਉਣੇ ਆ, ਤਾਂ ਫਿਰ ਉਹਨਾਂ ਦੀ ਵੀ ਪਰਚੇਜਿੰਗ ਪਾਵਰ ਵਧੇਗੀ। ਪਰਚੇਜਿੰਗ ਪਾਵਰ ਵਧੇਗੀ ਤਾਂ ਪੈਸਾ ਫਿਰ ਸਰਕਲ ਦੇ ਵਿੱਚ ਘੁੰਮੇਗਾ। ਔਰ ਉਹਦੇ ਨਾਲ ਕੱਲਾ ਇਹ ਨਹੀਂ ਹੈ, ਦੇਸ਼ ਦੀ ਜੀਡੀਪੀ ਵਧੇਗੀ। ਦੇਸ਼ ਦੀ ਜੀਡੀਪੀ ਮੈਂ ਕਹਿ ਰਿਹਾ, ਉਹਦੇ ਨਾਲ ਦੇਸ਼ ਦੀ ਜੀਡੀਪੀ ਵਧੇਗੀ। ਔਰ ਅਗਲੀ ਗੱਲ, ਸਾਡੀ ਸਰਕਾਰ ਨੂੰ ਟੈਕਸ ਜਾਏਗਾ। ਜਿੰਨਾ ਸਮਾਨ ਅਸੀਂ ਖਰੀਦਾਂਗੇ, ਜਿੰਨੀ ਸਾਡੀ ਪਰਚੇਜਿੰਗ ਪਾਵਰ ਵਧੇਗੀ, ਜਿੰਨੇ ਲੋਕਾਂ ਦੀ ਪਰਚੇਜਿੰਗ ਪਾਵਰ ਵਧੇਗੀ, ਉਹਦੇ ਨਾਲ ਸਰਕਾਰ ਨੂੰ ਟੈਕਸ ਜਾਏਗਾ। ਇੱਕ ਗੱਲ। ਨੰਬਰ 2, ਅਗਲੀ ਸਰਕਾਰ ਨੂੰ ਵੱਡਾ ਕੀ ਫਾਇਦਾ ਹੋਏਗਾ? ਅੱਜ ਭਾਰਤ ਸਰਕਾਰ ਪਾਮ ਆਇਲ ਤੇ ਨਾਲ ਐਮਐਸਪੀ ਗਰੰਟੀ ਕਾਨੂੰਨ ਬਣ ਜਾਂਦਾ, ਕਿਸਾਨ ਉਹਨਾਂ ਫਸਲਾਂ ਨੂੰ ਉਪਜਾਉਣਾ ਸ਼ੁਰੂ ਕਰ ਦਿੰਦੇ ਆ, ਪੈਦਾ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਸਾਡਾ 1.75 ਲੱਖ ਕਰੋੜ ਰੁਪਇਆ ਜਿਹੜਾ ਬਾਹਰਲੇ ਮੁਲਕਾਂ 'ਚ ਹਰ ਸਾਲ ਜਾ ਰਿਹਾ ਹੈ, ਉਹ ਨਹੀਂ ਜਾਏਗਾ। ਦੇਸ਼ ਦੇ ਖਜ਼ਾਨੇ ਦੇ ਵਿੱਚ ਉਹ ਪੈਸਾ ਜਮ੍ਹਾਂ ਹੋਏਗਾ। ਹੁਣ ਆ ਗਈ ਗੱਲ, ਜਿਹੜੇ ਆਮ ਸਾਡੇ ਕੰਜ਼ਿਊਮਰ ਨੇ, ਉਹਨਾਂ ਦਾ ਕੀ ਹੋਏਗਾ, ਉਹਨਾਂ ਨੂੰ ਕੀ ਫਾਇਦਾ, ਆਮ ਵਿਅਕਤੀਆਂ ਨੂੰ ਕੀ ਫਾਇਦਾ? ਤੁਸੀਂ ਸੋਚ ਕੇ ਦੱਸਿਓ ਕਿ ਦੋਸਤੋ, ਕਦੇ ਆਪਾਂ ਦੇਖਿਆ ਵੀ ਅੱਜ ਕਣਕ ਦਾ ਰੇਟ ਜਾਂ ਆਟੇ ਦਾ ਰੇਟ 80 ਰੁਪਏ, 90 ਰੁਪਏ ਹੋ ਗਿਆ? ਇਹ ਜ਼ਰੂਰ ਦੇਖਿਆ ਤੁਸੀਂ ਕਿ ਪਿਛਲੇ ਸਾਲ ਕਿਸਾਨਾਂ ਦੀ ਜਿਹੜੀ ਖੇਤੀ ਸੀ ਲਸਣ ਦੀ, ਉਹ ਕਿਸਾਨਾਂ ਨੇ ਆਪਦੀ ਫਸਲ ਰੋੜ੍ਹੀ ਹੈ, ਪਾਣੀਆਂ 'ਚ ਰੋੜ੍ਹੀ ਹੈ, ਨਦੀਆਂ 'ਚ ਰੋੜ੍ਹੀ ਹੈ, ਨਾਲਿਆਂ 'ਚ ਰੋੜ੍ਹੀ ਹੈ। ਔਰ ਇਸ ਵੇਲੇ ਲਸਣ ਦਾ ਰੇਟ 350 ਰੁਪਏ ਪਰ ਕੇਜੀ ਹੈ ਜੀ। ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਇਹ ਨਿਕਲਦਾ ਪਿਆਰਿਓ ਕਿ ਜੇਕਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੋਵੇ ਤਾਂ ਸਾਡੇ ਕਿਸਾਨਾਂ ਦਾ ਉਸ ਵੇਲੇ ਉਹ ਉਸ ਐਮਐਸਪੀ ਗਰੰਟੀ ਕਾਨੂੰਨ ਦੇ ਮੁਤਾਬਕ ਉਸ ਐਮਐਸਪੀ ਦੇ ਉੱਤੇ ਲਸਣ ਵਿਕੀ ਹੁੰਦੀ ਤੇ ਕਿਸਾਨਾਂ ਨੂੰ ਰੋੜ੍ਹਨੀ ਨਹੀਂ ਪੈਣੀ ਸੀ, ਪਹਿਲੀ ਗੱਲ। ਅਗਰ ਉਹ ਰੋੜ੍ਹਨੀ ਨਾ ਪੈਂਦੀ ਤਾਂ ਕਾਨੂੰਨ ਨਹੀਂ ਹੈ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਦਾਲਾਂ ਦੀ ਪ੍ਰੋਬਲਮ ਆਉਂਦੀ ਹੈ, ਦਾਲਾਂ ਦੀ ਘਾਟ ਵੱਜਦੀ ਹੈ, ਉਸ ਵੇਲੇ ਇਹ ਦਾਲਾਂ ਜਿਹੜੀ ਮੂੰਗੀ ਦਾ ਰੇਟ ਪਿਛਲੇ ਸਮੇਂ ਦੇ ਵਿੱਚ ਲਗਭਗ 7200 ਰੁਪਏ ਸੀ, ਉਸ ਵੇਲੇ ਮੂੰਗੀ ਦੀ ਦਾਲ ਬਾਜ਼ਾਰ ਚੋਂ ਜਦੋਂ ਕੰਜ਼ਿਊਮਰ ਸਾਡਾ ਲੈਂਦਾ ਸੀ, ਉਹਨੂੰ 175 ਰੁਪਏ ਕਿਲੋ ਮਿਲੀ ਹੈ ਜੀ। 70 ਰੁਪਏ ਮੂੰਗੀ ਦੀ ਦਾਲ। ਮੂੰਗੀ ਕਾਨੂੰਨ ਦੀ ਗੱਲ ਹੁੰਦੀ ਤਾਂ ਸਾਡੇ ਕਿਸਾਨ ਦੀ 72 ਰੁਪਏ ਵਿਕਦੀ। ਕਿਸਾਨ ਦੀ 72 ਰੁਪਏ ਉਸ ਵੇਲੇ ਨਹੀਂ ਖਰੀਦੀ ਗਈ, ਰੇਟ ਜ਼ਰੂਰ 72 ਸੀ, ਕਿਸਾਨ ਦੀ ਉਸ ਵੇਲੇ ਵੀ ਲਗਭਗ 50, 55, 52। ਇਹ ਜਿਹੜਾ ਝੋਨੇ ਦੇ ਚੱਕਰ ਚੋਂ ਕੱਢਣਾ ਹੈ, ਪੰਜਾਬ ਨੂੰ ਜਿਹੜਾ ਦੋਸ਼ੀ ਠਹਿਰਾਇਆ ਜਾਂਦਾ ਕਿ ਇਹਨੇ ਪਰਾਲੀ ਨੂੰ ਅੱਗ ਲਾ ਕੇ ਵਾਤਾਵਰਨ ਗੰਧਲਾ ਕਰਤਾ, ਵਾਤਾਵਰਨ ਨੂੰ ਪੋਲੂਟ ਕਰਤਾ, ਉਸ ਇਹਦੇ ਤੇ ਲੱਗ ਰਹੇ ਦੋਸ਼ ਤੋਂ ਮੁਕਤ ਕਰਨਾ ਹੈ ਤਾਂ ਫਿਰ ਐਮਐਸਪੀ ਗਰੰਟੀ ਕਾਨੂੰਨ ਦੀ ਲੋੜ ਹੈ।
ਸੋ ਅੱਜ ਦੀ ਮੈਂ ਵੀਡੀਓ ਦੇ ਰਾਹੀਂ ਮੇਰਾ ਮਤਲਬ ਇਸ ਗੱਲ ਦਾ ਸੀਗਾ। ਹਾਂ, ਇਹ ਜ਼ਰੂਰ ਆ ਗੱਲ ਕਿ ਆਪਾਂ ਇੱਕ ਗੱਲ ਵਿੱਚ ਛੱਡੀ ਹੈ ਕਿ ਕੁਝ ਲੋਕਾਂ ਦੇ ਸਵਾਲ ਹੈ ਕਿ ਕਿਸਾਨਾਂ ਸਿਰ ਜਿਹੜਾ ਕਰਜ਼ਾ, ਉਹਦੇ ਕਾਰਨ ਹੋਰ ਨੇ। ਇਹਦੇ ਲਈ ਆਪਾਂ ਚਰਚਾ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ ਕਿ ਕਿਸਾਨੀ ਸਿਰ ਕਰਜ਼ਾ ਕਿਉਂ ਹੈ। ਸੋ ਇਹ ਇੱਕ ਮੇਜਰ ਮੰਗ ਸੀ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ, ਇਹ ਉਹਦੇ ਤੇ ਅੱਜ ਚਰਚਾ ਕੀਤੀ ਹੈ, ਜਿਹਦੇ ਤੇ ਸਵਾਲ ਪੁੱਛੇ ਗਏ ਨੇ, ਉਹਨਾਂ ਸਵਾਲਾਂ ਦੇ ਜਵਾਬ ਦਿੱਤਾ ਹੈ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਸਾਰੇ ਸਾਡੇ ਕਿਸਾਨ ਭਰਾਵਾਂ ਤੱਕ, ਆਮ ਖਪਤਕਾਰਾਂ ਤੱਕ ਔਰ ਬੁੱਧੀਜੀਵੀ ਲੋਕਾਂ ਤੱਕ ਜ਼ਰੂਰ ਪਹੁੰਚਾਈਏ ਤਾਂ ਕਿ ਸਭ ਨੂੰ ਪਤਾ ਲੱਗੇ ਕਿ ਸਾਡੀ ਲੜਾਈ ਕੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੀ ਲੰਮੀ ਹੋ ਗਈ ਹੈ? 15 ਮਿੰਟ ਦੀ ਹੋ ਗਈ ਕਿ ਜ਼ਿਆਦਾ ਲੰਮੀ ਹੋ ਗਈ?